Tarn Taran ਦੇ ਪਿੰਡ ਉਸਮਾ ਚ ਲਾਅ ਕਾਲਜ ਦੇ ਵਿੱਚ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਲੜਕੀ ਨੂੰ ਗੋਲੀ ਮਾਰਨ ਤੋਂ ਬਾਅਦ ਲੜਕਾ ਜਿਹੜਾ ਖੁਦ ਸੁਸਾਈਡ ਕਰ ਲੈਂਦਾ ਹੈ। ਅੱਜ ਉਸ ਸੰਦੀਪ ਰਾਜ ਅ, ਪ੍ਰਿੰਸ ਰਾਜ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ ਔਰ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਔਰ ਅੰਮ੍ਰਿਤਸਰ ਟ੍ਰੀਟਮੈਂਟ ਉਸ ਦਾ ਚੱਲ ਰਿਹਾ ਸੀ ਔਰ ਅੱਜ ਜਿਹੜੀ ਆ ਉਸਦੀ ਡੈੱਡ ਬੋਡੀ ਜਿਹੜੀ ਥੋੜੀ ਦੇਰ ਤੱਕ ਅ, ਤਰਨਤਾਰਨ ਪਹੁੰਚੇਗੀ। ਹਾਲਾਂਕਿ ਪੋਸਟਮਾਰਟਮ ਤੋਂ ਬਾਅਦ ਜਿਹੜੀ ਆ ਪਰਿਵਾਰ ਦੇ ਹਵਾਲੇ ਕੀਤੀ ਜਾਵੇਗੀ। ਅੱਜ ਅ, ਪਰਿਵਾਰ ਜਿਹੜਾ ਸੀ ਪਹਿਲਾਂ ਪ੍ਰਿੰਸ ਰਾਜ ਦਾ, ਉਹ ਸਾਹਮਣੇ ਨਹੀਂ ਆ ਰਿਹਾ ਸੀ ਮੀਡੀਆ ਦੇ, ਔਰ ਅੱਜ ਉਹਨਾਂ ਨੇ ਜਿਹੜਾ ਜ਼ਰੂਰ ਅ, ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਸਾਡਾ ਬੇਟਾ ਜਿਹੜਾ ਇਸ ਤਰੀਕੇ ਦਾ ਬਿਲਕੁਲ ਨਹੀਂ ਸੀ ਔਰ ਉਹਦੇ ਅੰਦਰ ਕੀ ਗੱਲਬਾਤ ਸੀ, ਕਿੰਨਾ ਕਾਰਨਾਂ ਕਰਕੇ ਉਸਨੇ ਸਟੈਪ ਚੁੱਕਿਆ। ਫਿਲਹਾਲ ਅ, ਜਿਹੜਾ ਪਰਿਵਾਰ ਅ, ਪੂਰਾ ਜਿਹੜਾ ਸਦਮੇ 'ਚ ਕਹਿ ਸਕਦੇ ਹਾਂ, ਔਰ ਉੱਥੇ ਹੀ ਜਿਹੜੇ ਉੱਥੇ ਦੇ ਮਹੱਲਾ ਨਿਵਾਸੀ ਨੇ ਉਹ ਵੀ ਇਸ ਅ, ਪ੍ਰਿੰਸ ਰਾਜ ਦੀ ਮੌਤ ਨੂੰ ਲੈ ਕੇ ਸਦਮੇ 'ਚ ਨਜ਼ਰ ਆ ਰਹੇ ਨੇ।
ਮੈਨੂੰ ਉਹਨੇ ਦੱਸਿਆ ਸੀ ਥੋੜ੍ਹਾ ਜਿਹਾ, ਮੈਨੂੰ ਪਿਛਲੇ ਸੋਮਵਾਰ ਪਤਾ ਲੱਗਾ ਕਿ ਉਹ ਕੁੜੀ ਦੀ ਕੋਈ ਗੱਲ ਹੀ, ਉਹਨੇ ਕੁੜੀ ਨੂੰ ਵੇਖ ਲਿਆ ਕਿਸੇ ਨਾਲ, ਮਤਲਬ ਕਿ ਬੈ ਬਾਈਕ 'ਤੇ ਚੜ੍ਹ ਕੇ ਜਾਂਦਿਆਂ, ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ। ਮੇਰੇ ਬੱਚੇ ਨੇ ਹੋਰ ਮੈਨੂੰ ਇੰਨਾ ਜ਼ਿਆਦਾ ਤਾਂ ਕੁਛ ਦੱਸਿਆ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਕੋਈ ਗੱਲਾਂ ਹੋ ਜਾਂਦੀਆਂ, ਪਰ ਕਲਾਸਮੇਟ ਹੁੰਦੇ ਜਿਸ ਤਰ੍ਹਾਂ ਬੱਚੇ ਕਰਦੇ ਹੀ ਗੱਲਾਂ। ਮੈਨੂੰ ਪਤਾ ਨਹੀਂ ਮੇਰੇ ਬੱਚੇ ਨੇ ਐਡਾ ਵੱਡਾ ਸਟੈਪ ਚੁੱਕ ਲੈਣਾ ਜਾਂ ਕੁਛ। ਮੈਂ ਤਾਂ ਰੋਜ਼ ਜਿੱਦਾਂ ਅੱਗੇ ਨੋਰਮਲ ਜਾਂਦਾ ਸੀ, ਇੱਦਾਂ ਗਿਆ ਵਾ ਉਹ।
ਲੇਕਿਨ ਲੱਗਦਾ ਧੋਖਾ ਮਿਲਿਆ ਸੀ।
ਹਾਂਜੀ, ਉਹਨੂੰ ਮੇਰੇ ਪੁੱਤ ਨੂੰ ਜੇ ਉਹਦੀ ਮੰਗਣੀ ਹੋਈ ਸੀ ਪਹਿਲਾਂ, ਮੇਰੇ ਪੁੱਤ ਵੱਲ ਕਾਹਤੋਂ ਦੋਸਤੀ ਦਾ ਹੋਇਆ? ਮੇਰੇ ਬੱਚੇ ਨੂੰ ਛੇ ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ। ਮੇਰੇ ਪੁੱਤ ਦਾ ਇੰਨਾ ਦਿਮਾਗ ਖਰਾਬ ਕਰਤਾ। ਮੇਰਾ ਪੁੱਤ ਤੇ ਇੰਨਾ ਪੜ੍ਹਾਈ 'ਚ ਹੁਸ਼ਿਆਰ, ਇੰਨਾ ਮਤਲਬ ਕਿ ਇੰਟੈਲੀਜੈਂਟ, ਉਹ ਕਹਿੰਦਾ ਮੈਂ ਆਹ ਪੜ੍ਹਾਈ ਕਰਕੇ ਮੈਂ ਮੰਮਾ ਟੈਸਟ ਦੇਣਾ, ਜੱਜ ਦਾ ਟੈਸਟ ਦੇਣਾ। ਮੇਰੇ ਬੱਚੇ ਨੇ ਕਿੱਥੇ ਸੁਪਨੇ ਮੇਰੇ ਬੱਚੇ ਨੇ ਸਜਾਏ ਸੀ ਅਤੇ ਕਿੱਥੇ ਮੇਰੇ ਬੱਚੇ ਦਾ ਦਿਮਾਗ ਖਰਾਬ ਕਰਤਾ ਅਤੇ ਮੇਰੇ ਬੱਚੇ ਨੂੰ ਪ੍ਰੈਸ਼ਰ 'ਚ ਆਣ ਕੇ ਮੇਰੇ ਬੱਚਿਆਂ ਨੂੰ, ਇਕੱਲਾ ਇਕੱਲਾ ਮੇਰਾ ਪੁੱਤ, ਮੇਰੇ ਗੁੜੀਆ ਅਜੇ ਪੰਜ ਸਾਲ ਦੀ, ਮੇਰੇ ਬੱਚੇ ਨੂੰ ਅਜੇ ਪਤਾ ਹੀ ਨਹੀਂ ਮੇਰੇ ਭਰਾ ਨਾਲ ਕੀ ਹੋ ਗਿਆ ਵਾ।
ਕੱਲਾ ਕੱਲਾ ਤੁਹਾਡਾ?
ਮਤਲਬ ਯਾਨੀ ਕਿ ਗੱਲ ਕਰਦੀ ਰਹੀ ਕੁੜੀ ਪ੍ਰਿੰਸ ਨਾਲ ਪਹਿਲਾਂ ਨਾ, ਆਪ ਫੋਨ ਕਰਦੀ ਰਹੀ?
ਮੈਂ ਮੇਰੇ ਬੱਚੇ ਕੋ ਨਾ ਉਹ ਮੰਗਦੀ ਸੀ, ਨੰਬਰ ਮੰਗਦੀ ਸੀ। ਮੇਰੇ ਬੱਚੇ ਨੇ ਮੈਨੂੰ ਗੱਲ ਗੱਲ ਦੱਸੀ, ਮੇਰੇ ਪੁੱਤ ਨੇ ਮੇਰੇ ਆਂਦਾ ਮੰਮਾ ਮੇਰੇ ਕੋਲ ਨੰਬਰ ਮੰਗਦੀ ਸੀ ਅਤੇ ਮੈਂ ਨੰਬਰ ਨਹੀਂ ਦਿੱਤਾ ਮੰਮਾ। ਮੈਂ ਕਿਹਾ ਅਤੇ ਮੇਰੀ ਮੰਮਾ ਦਾ ਵਾ, ਮੇਰੇ ਕੋਲ ਮੇਰੇ ਕੋਲ ਫੋਨ ਨਹੀਂ ਹੈਗਾ, ਮੇਰੀ ਮੰਮਾ ਕੋਲ ਫੋਨ ਆ। ਅਤੇ ਫਿਰ ਆਂਦਾ ਮੈਨੂੰ, ਆਂਦੀ ਮੈਂ ਹੋਰ ਕੋਈ ਗੱਲ ਨਹੀਂ ਕਰਨੀ, ਮੈਂ ਬਸ ਗੱਲ ਕਰੂੰਗੀ ਪ੍ਰਿੰਸ, ਤੂੰ ਦੂਜੇ ਮੁੰਡਿਆਂ ਵਰਗਾ ਨਹੀਂ ਆ, ਮੈਂ ਮੁੰਡੇ ਕੁੜੀਆਂ ਵੱਲ ਵੇਂਹਦਾ ਨਹੀਂ ਆ, ਤੂੰ ਗੱਲ ਨਹੀਂ ਕਰਦਾ ਕੋਈ ਵੀ ਅਤੇ ਤੂੰ ਬਸ ਮਤਲਬ ਕਿ ਆਪਣੇ ਧਿਆਨ ਪੜ੍ਹਦਾ ਰਹਿੰਦਾ ਵਾ। ਪ੍ਰਿੰਸ ਮੈਂ ਪੜ੍ਹਾਈ ਵਾਸਤੇ ਗੱਲ ਕਰੂੰਗੀ। ਆਂਦਾ ਫਿਰ ਮੰਮਾ ਮੈਂ ਇੰਸਟਾ ਦੀ I D ਦੇ ਦਿੱਤੀ ਉਹਨੂੰ, ਮੰਮਾ ਮੈਂ ਤੈਨੂੰ ਦਿਖਾ ਦੂੰਗਾ। ਉਹਨੇ ਪਹਿਲਾ ਮੈਸੇਜ ਵੀ ਉਹਨੇ ਕੀਤਾ, ਮੰਮਾ ਮੈਂ ਦਿਖਾ ਦੂੰਗਾ। ਪਰ ਮੈਨੂੰ ਇੰਨਾ ਨਹੀਂ ਪਤਾ ਮੇਰੇ ਬੱਚੇ ਨੇ ਇਹੋ ਜਿਹਾ ਸਟੈਪ ਚੁੱਕ ਲੈਣਾ। ਮੇਰਾ ਬੱਚਾ ਤਾਂ ਮੈਨੂੰ ਜਿਸ ਤਰ੍ਹਾਂ ਅੱਗੇ ਮੈਨੂੰ ਪੈਰੀਂ ਹੱਥ ਲਾ ਕੇ ਮੇਰੇ ਨੂੰ ਮਿਲ ਕੇ ਜਾਂਦਾ ਸੀ, ਮੇਰਾ ਬੱਚਾ ਮੈਨੂੰ ਜੱਫੀ ਪਾ ਕੇ ਮਿਲ ਕੇ ਗਿਆ। ਮੈਨੂੰ ਆਂਦਾ ਮੰਮਾ ਮੈਂ ਚੱਲਿਆ ਵਾਂ। ਮੈਨੂੰ ਪਤਾ ਹੀ ਨਹੀਂ ਮੇਰਾ ਪੁੱਤ ਕਿਹੜੀ ਤਿਆਰੀ ਕਰਕੇ ਗਿਆ। ਮੈਂ ਤਾਂ ਬਸ ਉਹਨੂੰ ਕਾਲਜ ਭੇਜਿਆ, ਮੈਂ ਕਿਹਾ ਚੱਲ ਮੇਰਾ ਬੱਚਾ ਜਿਸ ਤਰ੍ਹਾਂ ਅੱਗੇ ਜਾਂਦਾ ਹੁਣ ਉੱਦਾਂ ਹੀ ਆ ਜਾ ਗਿਆ ਵਾ ਅਤੇ ਉੱਦਾਂ ਹੀ ਆ ਜਾਊਗਾ।
ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ ਕਈ ਕੁਛ, ਜਿਵੇਂ ਵੀਡੀਓ ਨਜਾਇਜ਼ ਚੁੱਕ ਕੇ ਮੇਰੇ ਬੱਚੇ ਦਾ ਬੈਕਗਰਾਉਂਡ ਕਰਨਾ ਪਤਾ, ਟੀਚਰਾਂ ਕੋਲ ਰਹਿੰਦਾ ਬੱਚਾ ਜ਼ਿਆਦਾ। ਮੇਰਾ ਬੱਚਾ ਗੋਇੰਦਵਾਲ ਪੜ੍ਹਾਈ ਕੀਤੀ ਹੈ ਮੇਰੇ ਬੱਚੇ ਨੇ, ਗੋਇੰਦਵਾਲ C B S E institute ਤੋਂ ਕੀਤੀ ਆ। ਉੱਥੋਂ ਜਾ ਕੇ ਟੀਚਰਾਂ ਕੋਲ, ਸਟਾਫ ਕੋਲ ਪਤਾ ਕਰ ਸਕਦੇ। ਮੇਰੇ ਬੱਚੇ ਨੇ ਦਸਵੀਂ ਉੱਥੋਂ ਪਾਸ ਕੀਤੀ ਆ। ਮੇਰੇ ਬੱਚੇ ਨੇ plus one plus two Majha public school ਤੋਂ ਕੀਤੀ ਆ। ਉੱਥੋਂ ਜਾ ਕੇ ਟੀਚਰਾਂ ਤੋਂ ਪਤਾ ਕਰ ਸਕਦੇ ਉਹਨਾਂ ਦੇ ਤੇ ਕਿਹੋ ਜਿਹਾ ਮੇਰਾ ਬੱਚਾ ਰਿਹਾ ਵਾ।
ਠੀਕ ਹੈ। ਰਿਵਾਲਵਰ ਕੁਝ ਪਤਾ ਲੱਗਾ ਕਿਹਦੀ ਲੈ ਕੇ ਗਿਆ ਸੀ?
ਸਰ, ਉਹਦਾ ਨਹੀਂ ਮੈਨੂੰ ਅਜੇ ਪਤਾ।